ਦੋਸਤੋ, ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ ਕਿ ਜਿਸ ਘਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਬਣਿਆ ਹੁੰਦਾ, ਉੱਥੇ ਕੋਈ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ ਹੈ, ਜਿਸ ਤੋਂ ਬਾਅਦ ਉਹ ਖੁਸ਼ੀਆਂ ਜਿਹੜੀਆਂ ਉਹ ਗਮੀਆਂ ਦੇ ਵਿੱਚ ਬਦਲ ਜਾਂਦੀਆਂ ਨੇ। ਤਾਜ਼ਾ ਮਾਮਲਾ ਇੱਕ ਵਾਰ ਮੁੜ ਤੋਂ faridkot ਅਧੀਨ ਆਉਂਦੇ ਪਿੰਡ ਬਰਗਾੜੀ ਤੋਂ ਸਾਹਮਣੇ ਆਇਆ, ਜਿੱਥੇ ਕਿ ਵਿਆਹ ਤੋਂ ਮਹਿਜ਼ ਇੱਕ ਦਿਨ ਪਹਿਲਾਂ ਵਿਆਹ ਵਾਲੀ ਕੁੜੀ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਜਾਂਦੀ ਹੈ। ਮ੍ਰਿਤਕ ਕੁੜੀ ਦੀ ਪਹਿਚਾਣ ਪੂਜਾ ਵਜੋਂ ਹੋਈ ਹੈ, ਜੋ ਕਿ ਪਿੰਡ ਬਰਗਾੜੀ ਦੀ ਰਹਿਣ ਵਾਲੀ ਹੈ ਤੇ ਬਰਗਾੜੀ ਪਿੰਡ ਜੋ ਕਿ faridkot ਅਧੀਨ ਆਉਂਦਾ ਹੈ ਤੇ ਉਸੇ ਪਿੰਡ ਵਿੱਚ ਹੀ ਉਸਦਾ ਵਿਆਹ ਧਰਿਆ ਹੁੰਦਾ ਹੈ। ਤੇ ਦੱਸਿਆ ਜਾ ਰਿਹਾ ਕਿ ਉਸਦਾ ਘਰ ਵਾਲਾ ਦੁਬਈ ਤੋਂ ਵਾਪਸ ਪਰਤਦਾ ਹੈ ਕੁਝ ਦਿਨ ਪਹਿਲਾਂ ਹੀ ਤੇ ਚੌਵੀ ਅਕਤੂਬਰ ਨੂੰ ਉਸਦੇ ਮਾਪਿਆਂ ਵੱਲੋਂ, ਮ੍ਰਿਤਕ ਲੜਕੀ ਪੂਜਾ ਦੇ ਮਾਪਿਆਂ ਵੱਲੋਂ ਬੜੇ ਚਾਵਾਂ ਨਾਲ ਪ੍ਰਬੰਧ ਹੈ ਜਿਹੜੇ ਉਹ ਪਿੰਡ ਦੇ ਵਿੱਚ ਹੀ ਕੀਤੇ ਹੁੰਦੇ ਨੇ, ਕਿਉਂਕਿ ਕੁਝ ਸਮਾਂ ਹੀ ਜਿਹੜਾ ਉਹ ਬਾਕੀ ਰਹਿੰਦਾ ਹੁੰਦਾ ਬਰਾਤ ਆਉਣ ਨੂੰ, ਤਾਂ ਉਸ ਤੋਂ ਪਹਿਲਾਂ ਵਾਲੀਆਂ ਤਿਆਰੀਆਂ ਜਿਹੜੀਆਂ ਉਹ ਪਰਿਵਾਰ ਵੱਲੋਂ ਸਾਰੀਆਂ ਮੁਕੰਮਲ ਕਰ ਲਈਆਂ ਜਾਂਦੀਆਂ ਨੇ। ਪਰੰਤੂ ਪਰਿਵਾਰ ਨੂੰ ਕੀ ਪਤਾ ਸੀ ਕਿ ਅਗਲੇ ਦਿਨ ਉਹਨਾਂ ਦੀ ਕੁੜੀ ਦੀ ਘਰੋਂ ਡੋਲੀ ਦੀ ਬਜਾਏ ਅਰਥੀ ਉੱਠੇਗੀ। ਸੋ ਸਾਨੂੰ ਵੀ ਇਸ ਤਰ੍ਹਾਂ ਦੇ ਸ਼ਬਦ ਵਰਤਣ ਲੱਗਿਆਂ ਬਹੁਤ ਜ਼ਿਆਦਾ ਦੁੱਖ ਮਹਿਸੂਸ ਹੁੰਦਾ ਹੈ, ਕਿਉਂਕਿ ਖਬਰ ਇੰਨੀ ਦਰਦਨਾਕ ਹੈ। ਜਦੋਂ ਇੱਕ ਘਰ ਦੇ ਵਿੱਚ ਵਿਆਹ ਸਮਾਗਮ ਰੱਖਿਆ ਹੋਵੇ ਤਾਂ ਉੱਥੇ ਜਿਹੜਾ ਖੁਸ਼ੀਆਂ ਦਾ ਮਾਹੌਲ ਹੈ ਗਮੀਆਂ ਦੇ ਵਿੱਚ ਬਦਲ ਜਾਵੇ, ਤਾਂ ਇਸ ਦਾ ਦਰਦ ਉਹ ਵਿਅਕਤੀ ਹੀ ਦੱਸ ਸਕਦਾ ਹੈ ਜਿਸ ਤੇ ਇਹ ਮਾੜਾ ਸਮਾਂ ਬੀਤ ਰਿਹਾ ਹੁੰਦਾ ਹੈ। ਜਾਣਕਾਰੀ ਮੁਤਾਬਕ ਪੂਜਾ ਨਾਮਕ ਲੜਕੀ ਜਾਗੋ ਤੇ ਨੱਚਣ ਤੋਂ ਬਾਅਦ ਕੁਝ ਸਮਾਂ ਬਾਅਦ ਉਸ ਨੂੰ ਦਿਲ ਦਾ ਦੌਰਾ ਪੈ ਜਾਂਦਾ ਹੈ ਤੇ ਉਸ ਦੇ ਨੱਕ ਦੇ ਵਿੱਚੋਂ ਖੂਨ ਵਹਿਣ ਲੱਗਦਾ ਹੈ, ਜਿਸ ਤੋਂ ਬਾਅਦ ਪੂਜਾ ਦੇ ਪਰਿਵਾਰ ਵੱਲੋਂ ਉਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਹੀ ਲਿਜਾਇਆ ਜਾਂਦਾ ਹੈ, ਜਿੱਥੇ ਕਿ ਡਾਕਟਰਾਂ ਦੀ ਟੀਮ ਵੱਲੋਂ ਪੂਜਾ ਨੂੰ ਜਿਹੜਾ ਉਹ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਜਿਵੇਂ ਹੀ ਇਲਾਕੇ ਦੇ ਵਿੱਚ ਵੀ ਇਹ ਖਬਰ ਸਾਰਿਆਂ ਨੂੰ ਪਤਾ ਲੱਗਦੀ ਹੈ ਤਾਂ ਖਬਰ ਇਹ ਫੈਲਦੀ ਹੈ, ਤਾਂ ਇਲਾਕੇ ਦੇ ਵਿੱਚ ਵੀ ਮਾਹੌਲ ਹੈ ਜਿਹੜਾ ਉਹ ਸ਼ੋਕਮਈ ਹੋ ਜਾਂਦਾ ਹੈ, ਕਿਉਂਕਿ ਇੱਕ ਪਾਸੇ ਜਿੱਥੇ ਸਾਰਾ ਪਰਿਵਾਰ ਹੈ ਪੂਜਾ ਦੇ ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜੁਟਿਆ ਹੋਇਆ ਸੀ, ਕਿਉਂਕਿ ਸਵੇਰ ਸਮੇਂ ਜਿਹੜੀ ਉਹ ਬਰਾਤ ਆਉਣੀ ਸੀ ਤੇ ਇਸ ਘਰ ਦੇ ਵਿੱਚੋਂ ਪੂਜਾ ਦੀ ਜਿਹੜੀ ਉਹ ਡੋਲੀ ਉੱਠਣੀ ਸੀ, ਪਰੰਤੂ ਉਦੋਂ ਇਹ ਸਾਰੀਆਂ ਖੁਸ਼ੀਆਂ ਗਮੀਆਂ ਦੇ ਵਿੱਚ ਬਦਲ ਜਾਂਦੀਆਂ ਨੇ ਜਦੋਂ ਰਾਤ ਨੂੰ ਜਾਗੋ ਦਾ ਪ੍ਰੋਗਰਾਮ ਇੰਜੋਏ ਕਰਨ ਤੋਂ ਬਾਅਦ ਜਦੋਂ ਸਾਰਾ ਪਰਿਵਾਰ ਬੈਠਾ ਹੁੰਦਾ ਹੈ, ਗੱਲਾਂ ਬਾਤਾਂ ਕਰ ਰਿਹਾ ਹੁੰਦਾ, ਤਾਂ ਉਸ ਵਕਤ ਅਚਾਨਕ ਪੂਜਾ ਦੀ ਸਿਹਤ ਵਿਗੜ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਉਸ ਨੂੰ ਦਿਲ ਦਾ ਦੌਰਾ ਪੈਂਦਾ ਹੈ ਤੇ ਉਸ ਦੇ ਨੱਕ ਦੇ ਵਿੱਚੋਂ ਵੀ ਖੂਨ ਵਹਿਣ ਲੱਗਦਾ ਹੈ। ਹਾਲਾਂਕਿ ਪਰਿਵਾਰ ਵੱਲੋਂ ਤੁਰੰਤ ਫੋਰਟੀ ਦਿਖਾਉਂਦਿਆਂ ਹੋਇਆਂ ਪੂਜਾ ਨੂੰ ਜਿਹੜਾ ਨਜ਼ਦੀਕੀ ਹਸਪਤਾਲ ਦੇ ਵਿੱਚ ਵੀ ਲਿਜਾਇਆ ਜਾਂਦਾ ਹੈ, ਪਰੰਤੂ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤਕ ਕਰਾਰ ਦੇ ਦਿੱਤਾ ਜਾਂਦਾ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.